ਹਾਂਜੀ ਫਿਰ ਮਿੱਤਰੋ, ਕੀ ਹਾਲ ਚਾਲ ਤੁਹਾਡਾ? ਸਵਾਗਤ ਹੈ ਆਪਣੀ ਅੱਜ ਦੀ ਹੋਰ ਵੀਡੀਓ ਦੇ ਵਿੱਚ। ਤੇ ਮਿੱਤਰੋ, ਆਪਾਂ ਸਵੇਰੇ ਸਵੇਰੇ ਪਹੁੰਚ ਗਏ ਖੇਤ ਤੇ ਆਹ ਝੋਨਾ ਆਪਣਾ ਰਾਤੀ ਲੱਗਾ ਸੀ ਤੇ ਉਹਦੇ 'ਚ ਤਾਂ ਪਾਣੀ ਖੜਾ ਤੇ ਪਾਣੀ ਪੂਣੀ ਆਪਾਂ ਸੁਕਾਈ ਜਾਂਦੇ ਆ। ਇਹਦੇ 'ਚ ਲੱਗਾ ਸੀ ਰਾਤੀ, ਲਾਈਟ ਚੱਲਦੀ ਪਈ ਮੈਂ ਕੁਦਰਤੀ, ਤੇ ਚੱਲ ਆਪਾਂ ਮੋਟਰ ਚਲਾ ਦਿੰਦੇ ਚੱਲ ਕੇ, ਤੇ ਚਲੋ ਇਹਦੇ 'ਚ ਪਾਣੀ ਕੋਈ ਭਰ ਜੂਗਾ, ਠੀਕ ਹੈ, ਕਿਉਂਕਿ ਇਹ ਤਾਜ਼ਾ ਲੱਗਾ, ਇਹਨੂੰ ਪਾਣੀ ਆਪਾਂ ਇੱਕ ਵਾਰੀ ਲਾ ਦਈਏ। ਨਾਲੇ ਲੱਗਾ ਸੁੱਕੇ 'ਚ ਆ, ਇਹਦੇ 'ਚ ਆਪਾਂ ਵਿੱਚ ਸੁਹਾਗਾ ਸੁਹਾਗਾ ਨਹੀਂ ਮਾਰਿਆ, ਨਾ ਰੋਟਾਵੇਟਰ ਮਾਰਿਆ ਆ ਕਿਆਰੇ 'ਚ, ਕਿਉਂਕਿ ਮੌਕੇ ਦੇ ਮੌਕੇ ਕਿਆਰਾ ਬਣਾਇਆ, ਉਹ ਕਹੀ ਨਾਲ ਵੱਟ ਬਣਾਈ ਸੀ। ਨਾਲੇ ਤੁਹਾਨੂੰ ਵੱਟ ਦਾ ਰਿਜ਼ਲਟ ਚੈੱਕ ਕਰਾਉਣੇ, ਰੁਕੋ। ਕਹੀ ਨਾਲ ਬਣਾਈ ਤੁਹਾਡੇ ਭਰਾ ਨੇ ਵੱਟ। ਵੱਟ ਵੇਖਿਆ ਇਹ ਤੁਸੀਂ, ਕੱਲ੍ਹ ਤਾਂ ਵਿਖਾਈ ਨਹੀਂ ਗਈ। ਚੈੱਕ ਕਰੋ, ਇੱਥੋਂ ਥੋੜਾ ਜਿਹਾ ਬੈਂਡ ਸਟਾਰਟਿੰਗ 'ਚ, ਬਾਕੀ ਵੱਟ ਵੇਖੋ ਤੁਸੀਂ, ਲਾਇਆ ਪਿਆ ਨਾ ਸਿਰਾ। ਠੀਕ ਹੈ ਜੀ। ਤੇ ਮੈਂ ਚੁੱਕ ਲਿਆਵਾਂ ਉੱਧਰੋਂ ਕਹੀ, ਮੈਨੂੰ ਲੱਗਦਾ ਕਹੀ ਉੱਥੇ ਪਈ ਹੈ ਤੇ ਮੋਟਰ ਆਪਾਂ ਇੱਧਰੋਂ ਚਲਾਉਣੇ ਆ, ਕਹੀ ਚੁੱਕ ਲਿਆਵਾਂ। ਲਾਈਟ ਚੱਲੀ ਜਾਂਦੀ ਹੈ, ਲਾਈਟ ਵਾਲਾ ਕੰਮ ਓਕੇ ਆ। ਇੰਨਾ ਇੰਨਾ ਥਾਂ ਛੱਡਤਾ ਕਿਉਂਕਿ ਰੋਤ ਘਟ ਗਈ ਤੇ ਕਿਉਂਕਿ ਫਿਰ ਕਿਆਰੀ ਜੀ ਲਗਭਗ ਲੱਗ ਹੀ ਗਈ ਪੂਰੀ। ਤੇ ਹੁਣ ਆਪਾਂ ਆਹ ਵੀ ਐਵੇਂ ਲਾਉਣਾ, ਕਲਟੀਵੇਟਰ ਦੇ ਮਗਰ ਸੁਹਾਗਾ ਬੰਨ੍ਹ ਕੇ ਲਾ ਕੇ ਓਕੇ ਕਰ ਦੇਣਾ। ਤੇ ਲਓ ਜੀ ਮਿੱਤਰੋ, ਇੱਧਰ ਮੱਛੀ ਰਾਣੀ ਸੁੰਦਰਾ ਚੱਲਦੀ ਪਈ ਹੈ, ਮੱਛੀ ਕਹਿੰਦੇ ਮੱਛੀ ਚੱਲਦੀ ਪਈ ਹੈ। ਠੀਕ ਹੈ ਜੀ। ਤੇ ਮੈਨੂੰ ਆ ਸਮਝ ਨਹੀਂ ਆਉਂਦੀ, ਇਹਨਾਂ ਦੀ ਹੁੰਦੀ ਫੱਟੀ ਲੀਕ ਇੱਥੋਂ। ਠੀਕ ਹੈ, ਇਹ ਮੇਰੀ ਆ ਕਿਆਰੀ ਜੀ ਵੱਖਰੀ ਭਰ ਛੱਡਦੀ ਹੈ, ਇਹਨੇ ਸੁੱਕਣ ਹੀ ਨਹੀਂ ਦੇਣਾ, ਪਤਾ ਨਹੀਂ ਕੀ ਚੱਕਰ ਹੈ। ਇਹ ਸੁਕਾਉਣੀ ਸੀ ਮੈਂ, ਇਹਨਾਂ ਫੇਰ ਭਰਤੀ। ਚਲੋ, ਇਹਦਾ ਪਾਣੀ ਹੁਣ ਕੱਢਦੇ ਆ ਕਿਸੇ ਬੰਨੇ। ਇਹ ਵੇਹਨੇ ਆ, ਇਹਨੂੰ ਕੱਢ ਦਿੰਨੇ ਆ ਕਿਆਰੀ ਜੀ ਨੂੰ। ਮੈਂ ਤਾਂ ਨਾ ਕਿਆਰੀ, ਪਰ ਇੱਥੋਂ ਭਰਾਂਗਾ ਤਾਂ ਕੰਮ ਖਰਾਬ ਹੋਊ, ਆਪਣੇ ਵਾਲੀ ਮੋਟਰ ਚਲਾ ਲੈਨੇ ਆ। ਕਹੀ ਕਿੱਥੇ? ਕਹੀ ਉਹ ਟੰਗੀ। ਮੇਰੀ ਸਕੀਮ ਬਣਦੀ ਸੀ, ਇਹਦੇ ਵਿੱਚੋਂ ਹੀ ਭਰ ਦਿੰਦੇ, ਨਾਲੇ ਪਾਣੀ ਨਿਕਲ ਜਾਂਦਾ ਇਹਦੇ ਚ। ਚਲੋ ਕੋਈ ਲਾਉਣੇ ਸਕੀਮ। ਲਓ ਜੀ ਮਿੱਤਰੋ, ਆਪਾਂ ਇੱਥੋਂ ਗੁੱਠ ਚੋਂ ਛੱਡ ਦਿੱਤਾ ਪਾਣੀ ਤੇ ਦੋ ਕੰਮ ਹੋ ਜਾਣਗੇ। ਇੱਕ ਤਾਂ ਕਿਆਰੀ ਦਾ ਨਿਕਲ ਜੂਗਾ ਪਾਣੀ, ਫੁੱਲ ਬਾਹਲੀ ਹੋਈ ਪਈ ਹੈ, ਠੀਕ ਹੈ। ਇੱਕ ਇਹ ਵੀ ਭਰ ਜੂ ਨਾਲ ਲਗਵਾਂ, ਜੇ ਘਟਦਾ ਵੱਧਦਾ ਤੇ ਫਿਰ ਇੱਧਰੋਂ ਛੱਡ ਦਾਂਗੇ, ਠੀਕ ਹੈ ਜੀ। ਤੇ ਹੁਣ ਇੱਕ ਵਾਰੀ ਆਪਾਂ ਅੱਗੇ ਚੱਲਦੇ ਹਾਂ, ਜਿਹੜਾ ਝੋਨੇ ਚ ਆਪਣੇ ਚ ਕਿਆਰੇ ਚ ਪਾਣੀ ਜ਼ਿਆਦਾ ਓਵਰ ਹੋ ਗਿਆ ਸੀ, ਉਹਨੂੰ ਚੈੱਕ ਕਰਦੇ ਹਾਂ ਚੱਲ ਕੇ, ਉਹਦੇ ਕੀ ਰਿਜ਼ਲਟ ਨੇ, ਠੀਕ ਹੈ ਜੀ। ਤੇ ਆਹ ਆਪਣਾ ਝੋਨਾ ਨੱਪਿਆ ਜਿਹਾ ਗਿਆ ਸੀ, ਇਹ ਵੇਖੋ ਹੁਣ ਨਿਕਲਦਾ ਕਿ ਨਹੀਂ, ਤਰਿਆ ਫਿਰਦਾ ਕਈ ਥਾਵਾਂ ਤੋਂ। ਇਹ ਹੁਣ ਵੇਖਾਂਗੇ, ਦੁਬਾਰਾ ਲਵਾ ਲਾਂਗੇ। ਆਵੇ ਤਰਿਆ ਫਿਰਦਾ, ਇਹ ਤਰ ਗਿਆ ਇੱਥੋਂ, ਠੀਕ ਹੈ ਜੀ। ਆਵੇ, ਇਹਦਾ ਕੋਈ ਫਾਇਦਾ ਨਹੀਂ ਹੈਗਾ ਰੱਖਣ ਦਾ।
ਜਿਹੜੇ ਬੂਟੇ ਸਹੀ ਆ, ਆਹ ਜਿਵੇਂ ਤਰਿਆ ਫਿਰਦਾ ਸਾਰਾ, ਐਂ ਵਿੱਚ ਵਿੱਚ ਲਵਾ ਦਾਂਗੇ ਦੁਬਾਰਾ। ਇਹ ਤਰ ਗਿਆ ਇੰਨਾ ਕੁ। ਤਾਂ ਜਿਹੜਾ ਸਹੀ ਹੈ, ਸਹੀ ਹੈ ਵਿੱਚੋਂ। ਆਵੇ ਇੱਥੇ ਵੀ ਬੂਟੇ ਗੇੜਾ ਮਾਰਨਾ ਪੈਣਾ ਕਿਉਂਕਿ ਝੱਗ 'ਚ ਨੱਪੇ ਗਏ ਆ। ਫੁੱਲ ਹੋਏ ਪਏ ਆ, ਨਾ ਆਉਂਦਾ ਤੇ ਵੱਟ ਜਿਹੀ ਟੁੱਟ ਜਾਣੀ ਸੀ, ਆਵੇ ਸੀਰ ਪਈ ਜਾਂਦੀ। ਆਵੇ ਆ ਐਵੇਂ ਬੂਟੇ ਨੱਪੇ ਗਏ ਝੱਗ 'ਚ। ਬੂਟੇ ਝੱਗ ਝੁੱਗ 'ਚ ਨੱਪੇ ਗਏ ਆ ਕਈ। ਵੇਖਾਂਗੇ ਇਹਦੇ 'ਚ ਦੁਬਾਰਾ ਗੇੜਾ ਲਵਾ ਦਾਂਗੇ ਨਾ। ਹੁਣ ਇੱਥੋਂ ਜਿਵੇਂ ਆਹ ਇੱਥੋਂ ਵੀ ਨੱਪਿਆ ਗਿਆ, ਠੀਕ ਹੈ, ਕੰਮ ਖਰਾਬ ਹੋਇਆ ਪਿਆ। ਆਹ ਆਪਣੀ ਮੋਗੀ ਕੱਲ੍ਹ ਦੀ। ਆਹ ਹੁਣ ਬੂਟੇ ਜਿਹੜੇ ਸਾਰੇ ਨੱਪੇ ਗਏ ਝੱਗ ਜਿਹੀ ਨਾਲ ਸਾਰੀ। ਇਹ ਹੁਣ ਦੁਬਾਰਾ ਵੇਖਾਂਗੇ, ਲਵਾਵਾਂਗੇ ਵਿੱਚ ਵਿੱਚ। ਇਹਦੇ ਤੇ ਮੋਗੀ ਤੇ ਮਿੱਟੀ ਪਾਵਾਂਗੇ। ਕੱਲ੍ਹ ਨੂੰ ਹੈਗੀ ਨਹਿਰ ਦੀ ਵਾਰੀ। ਇੱਧਰ ਆਪਣੇ ਜਿਹੜਾ ਸਾਰਿਆਂ ਤੋਂ ਪਹਿਲਾਂ ਕਿਆਰਾ ਲੱਗਾ, ਇਹ ਚੈੱਕ ਕਰੋ ਤੁਸੀਂ। ਇਹਦੇ 'ਚ ਪਾਣੀ ਵੇਖੀਏ, ਸੁੱਕਾ ਪਿਆ ਹੁਣ ਤਾਂ, ਰਹਿਣ ਦੀ ਇੱਕ ਵਾਰੀ ਲਾਉਣ ਤੋਂ। ਹੁਣ ਜਿਵੇਂ ਇਹਦੇ 'ਚ ਵੀ ਇੱਥੇ ਬੂਟੇ ਨੱਪੇ ਗਏ ਆ, ਥਾਂ ਤੇ ਗੁੱਠ 'ਚ ਕਈ ਬੂਟੇ ਨੱਪੇ ਗਏ ਆ। ਬਾਕੀ ਓਕੇ ਰਿਪੋਰਟ ਹੈ। ਮਾਰਦੇ ਅੰਦਰ ਗੇੜਾ, 10 ਮਿੰਟ ਉਸ ਕਿਆਰੇ 'ਚ ਮੋਟਰ ਚਲਾਉਣੇ ਆ। ਲਓ ਵੀ ਝੋਟਿਓ, ਸ਼ਾਮ ਦਾ ਟਾਈਮ ਹੋ ਗਿਆ ਤੇ Tornado ਹੋਣੀ ਆਪਣੇ ਆ ਖਲੋਤੇ ਤੇ Tornado ਦੀ ਮੈਨੂੰ ਲੱਗਦਾ ਬ੍ਰੇਕ 'ਚ ਤੇਲ ਜਿਹਾ ਮਾੜਾ ਮਾੜਾ ਲੀਕ ਹੁੰਦਾ ਪਿਆ। ਕੰਮ ਵਾਹਵਾ ਲਿਆ ਵਿਚਾਰੇ ਤੋਂ। ਤੇ ਟਾਪ ਲਿੰਕ ਲੱਗੀ ਤੇ ਆਹ ਵੀ ਵੇਖ ਲਓ, ਟਰਾਲਾ ਆਪਣਾ ਡੈਂਪਰ ਵੀ ਆ ਗਿਆ। ਬਲਰ ਜਿਹੀ ਕਿਉਂ ਹੋ ਗਈ ਆ? ਹਾਂ, ਹੁਣ ਓਕੇ ਆ। ਡੈਂਪਰ ਆਪਣਾ ਵੀ ਆ ਗਿਆ, ਠੀਕ ਹੈ ਮਿੱਤਰੋ। ਤੇ ਇੱਧਰ ਝੋਟੇ ਦੀ ਕਿੱਲੀ ਨਿਕਲਣ ਵਾਲੀ ਹੋਈ ਪਈ ਆ।
ਚਲੋ, ਇੱਧਰ ਪਿੰਨ ਪਾ ਦਈਏ, ਪਿੰਨ ਪਈ ਹੋਣੀ ਕੋਈ ਨਾ ਕੋਈ ਇੱਥੇ, ਬਾਅਦ ਚ ਵੇਖਾਂਗੇ। ਤੇ ਹੁਣ ਇੱਕ ਵਾਰੀ ਆਪਾਂ ਚੱਲਦੇ ਆਂ ਖੇਤ। ਤੇ ਪਿੱਛੋਂ ਵੇਖੋ ਤੁਸੀਂ ਕਿੰਨਾ ਜ਼ਬਰਦਸਤ ਲੱਗਦਾ, ਚੌੜਾ ਚੌੜਾ ਜਿਹਾ, 14 ਦੇ ਟਾਇਰ ਨੇ। ਤੇ ਕੱਲ੍ਹ ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਵੀਰੇ ਇਹਦੇ ਰਿਮ ਬਦਲੋ। ਰਿਮ ਛੱਡੋ ਵੀਰੇ, ਅਸੀਂ ਟਾਇਰ ਬਦਲਣ ਨੂੰ ਹੀ ਫਿਰਦੇ ਆਂ। ਟਾਇਰ ਹੀ ਵੱਡੇ ਪਾਵਾਂਗੇ ਜੇ ਮਿੱਟੀ ਦਾ ਕੰਮ ਛੱਡਿਆ ਤੇ, ਜੇ ਨਾ ਛੱਡਿਆ ਫਿਰ ਤਾਂ ਚਲੋ ਚਲਾਉਣਾ ਹੀ ਪੈਣਾ ਇਹਨਾਂ ਟਾਇਰਾਂ ਤੇ, ਫਿਰ ਆਪਾਂ ਟਾਇਰ ਨਵੇਂ ਪਵਾਵਾਂਗੇ 14 ਦੇ। ਹੁਣ ਇੱਕ ਵਾਰੀ ਆਪਾਂ ਚੱਲਦੇ ਆਂ ਖੇਤ, ਝੋਨੇ ਨੂੰ ਗੇੜਾ ਲਾ ਕੇ ਆਉਣੇ ਆ। ਓ ਜੀ ਮਿੱਤਰੋ, ਆਪਾਂ ਆ ਗਏ ਖੇਤ ਤੇ ਇੱਧਰ ਸੋਨਾਲੀਕਾ 730 ਖੜਾ ਮੇਰੇ ਵੀਰੋ। ਤੇ ਆਹ ਆਪਣਾ ਝੋਨਾ ਵੇਖ ਸਕਦੇ ਤੁਸੀਂ। ਇੱਧਰ ਬਾਈ ਆਪਦੇ ਝੋਨੇ ਨੂੰ ਪਾਈ ਜਾਂਦਾ ਖਾਦ, ਜਿੰਕ ਜੁੰਕ ਪਾ ਕੇ ਤੇ ਹੋਰ ਦਵਾਈ ਦਵੂਈ। ਤੇ ਆਪਣਾ ਝੋਨਾ ਇੰਨਾ ਕੁ ਖਰਾਬ ਹੋਊਗਾ ਆਹ ਜਿਹੜਾ ਇੱਥੇ, ਆਹ ਵੇਖੋ ਤੁਸੀਂ, ਇਹ ਅੱਧੀ ਕੁ ਕਿਆਰੀ ਉੱਥੋਂ ਲੈ ਕੇ ਤੇ ਇੱਥੋਂ ਤੱਕ ਆਪਾਂ ਨੂੰ ਵਾਹ ਕੇ ਦੁਬਾਰਾ ਲਵਾਉਣੀ ਪੈਣੀ ਹੈ, ਕਿਉਂਕਿ ਇੱਥੋਂ ਰਹਿ ਗਿਆ ਨਾਕਾ ਖੁੱਲ੍ਹਾ। ਉੱਦਣ ਉਹ ਕਿਆਰਾ ਫੁੱਲ ਭਰਿਆ, ਮੈਂ ਚੱਲ ਗਿਆ ਲੇਬਰ ਛੱਡਣ, ਫੁੱਲ ਭਰਿਆ, ਉਹਦੇ 'ਚ ਸੁਹਾਗਾ ਮਾਰਿਆ, ਬਣ ਗਈ ਝੱਗ। ਤੇ ਆਹ ਜਿਵੇਂ ਨਾ ਆਹ ਜਿਹੜਾ ਕਣਕ ਦਾ ਨਾੜ ਦਾ ਵਾਧ ਘੱਟ ਜੀ, ਉਹ ਝੱਗ ਨਾ ਇਕੱਠੀ ਹੋ ਕੇ ਸਾਰੀ ਇੱਧਰ ਆ ਗਈ ਐਸ ਖੱਤੀ 'ਚ। ਇੱਥੇ ਆ ਕੇ ਸਾਰਿਆਂ ਨੇ ਝੋਨਾ ਨੱਪ ਦਿੱਤਾ। ਹੁਣ ਆਹ ਇੰਨਾ ਕੁ ਜਿਹੜਾ ਮੈਂ ਉੱਠੇ ਫਿਰਦੇ ਹੱਥਾਂ ਨਾਲ ਕੱਢਿਆ ਸੀ, ਤੇ ਬਾਕੀ ਹੁਣ ਇਹ ਦੁਬਾਰਾ ਲਵਾ ਲਾਂਗੇ। ਤੇ ਕੱਲ੍ਹ ਆਹ ਕਿਆਰੀ ਜਿਹੜੀ ਲਾ ਗਏ ਸੀ, ਇਹ ਵੀ ਸੋਹਣੀ ਖੜੀ ਹਲੇ। ਤੇ ਆਪਣਾ ਸਹੀ ਮੌਸਮ 'ਚ ਝੋਨਾ ਲੱਗਦਾ ਪਿਆ ਵੀ ਐਵੇਂ ਬੂਟਾ ਸੁੱਕਦਾ ਨਹੀਂ ਪਿਆ, ਉਵੇਂ ਦੇ ਉਵੇਂ ਸਿੱਧਾ ਹੁੰਦਾ ਜਾਂਦਾ। ਤੇ ਬਾਕੀ 5-7 ਦਿਨਾਂ ਨੂੰ ਹੋਰ ਪਤਾ ਲੱਗ ਜੂਗਾ, ਤੇ ਫਿਰ 2 ਕੁ ਦਿਨਾਂ ਤੱਕ ਉਮੀਦ ਹੈ ਵੀ ਅਗਲਾ ਵੀ ਆਪਣਾ ਲੱਗ ਜੂ ਝੋਨਾ। ਤੇ ਆਹ ਪ੍ਰੋਗਰਾਮ ਹੈ ਅੱਜ ਦਾ। ਤੇ ਮੋਗੀਆਂ ਮੋਗੀਆਂ ਵੀ ਲਿਆਉਣੇ ਆ, ਕਿਉਂਕਿ ਐਵੇਂ ਤਾਂ ਮਿੱਟੀ ਬਹੁਤ ਖੁਰਦੀ ਹੈ। ਮੋਗੀਆਂ ਦਾ ਕੰਮ ਵੀ ਕਰਦੇ ਆ। ਓਕੇ।